ਨਹੀਂ, ਮੇਰੇ ਨਾਲ ਤਾਂ ਸੱਸ ਲੋ- ਰੋਜ਼ ਹੀ ਲੜਦੀ ਰਹਿੰਦੀ ਹੈ। ਅੱਜ ਤਾਂ ਮੈਂ ਪੇਕੇ ਜਾ ਕੇ ਹਟੂ। ਹਾਂ, ਮੈਂ ਕੀ ਲੈਣਾ ਗਿਰਧਾਰੀ ਲਾਲ ਤੋਂ, ਇਹ ਮੇਰੇ ਬਿਨਾਂ ਰਹਿੰਦਾ ਨਹੀਂ ਹੈਗਾ। ਮੈਂ ਤਾਂ ਅੱਜ ਜਾਊਂਗੀ, ਮੈਂ ਨਹੀਂ ਰਹਿੰਦੀ ਹੈਗੀ। ਮੈਂ ਜਾਂਦੀ ਆ ਫਿਰ ਹੁਣ ਪੇਕਿਆਂ ਨੂੰ। ਜਦ ਮੈਂ ਤੁਰ ਗਈ ਪੇਕਿਆਂ ਨੂੰ, ਜਦ ਮੈਂ ਤੁਰ ਗਈ ਪੇਕਿਆਂ ਨੂੰ, ਉੱਚੇ ਚੜ ਚੜ ਰੋਵੇ ਨੀ ਗਿਰਧਾਰੀ ਲਾਲ, ਚਾਵਾ ਨੀ ਗਿਰਧਾਰੀ ਲਾਲ। ਕੋਠੇ ਚੜ ਚੜ ਰੋਵੇ ਨੀ ਗਿਰਧਾਰੀ ਲਾਲ, ਚਾਵਾ ਨੀ ਗਿਰਧਾਰੀ ਲਾਲ। ਜਦ ਮੈਂ ਬਹਿ ਗਈ ਬੱਸ ਵਿੱਚ, ਜਦ ਮੈਂ ਬਹਿ ਗਈ ਬੱਸ ਵਿੱਚ, ਮੈਨੂੰ ਮੁੜ ਮੁੜ ਯਾਦ ਆਵੇ ਨੀ ਗਿਰਧਾਰੀ ਲਾਲ, ਚਾਵਾ ਨੀ ਗਿਰਧਾਰੀ ਲਾਲ, ਬੱਲੇ ਨੀ ਗਿਰਧਾਰੀ ਲਾਲ, ਚਾਵਾ ਨੀ ਗਿਰਧਾਰੀ ਲਾਲ, ਬੱਲੇ ਨੀ ਗਿਰਧਾਰੀ ਲਾਲ। ਜਦ ਮੈਂ ਉਤਰੀ ਬੱਸ ਵਿੱਚੋਂ, ਜਦ ਮੈਂ ਉਤਰੀ ਬੱਸ ਵਿੱਚੋਂ, ਮੇਰੇ ਪਿੱਛੇ ਪਿੱਛੇ ਆ ਗਿਆ ਨੀ ਗਿਰਧਾਰੀ ਲਾਲ, ਛਾਵਾ ਨੀ ਗਿਰਧਾਰੀ ਲਾਲ, ਬੱਲੇ ਨੀ ਗਿਰਧਾਰੀ ਲਾਲ, ਛਾਵਾ ਨੀ ਗਿਰਧਾਰੀ ਲਾਲ, ਬੱਲੇ ਨੀ ਗਿਰਧਾਰੀ ਲਾਲ। ਮੈਂ ਤਾਂ ਖਾਵਾਂ ਬੇਲ ਪੂਰੀ, ਮੈਂ ਤਾਂ ਖਾਵਾਂ ਬੇਲ ਪੂਰੀ, ਲੱਡੂ ਪੇੜੇ ਖਾਵੇ ਨੀ ਗਿਰਧਾਰੀ ਲਾਲ, ਛਾਵਾ ਨੀ ਗਿਰਧਾਰੀ ਲਾਲ, ਬੱਲੇ ਨੀ ਗਿਰਧਾਰੀ ਲਾਲ, ਛਾਵਾ ਨੀ ਗਿਰਧਾਰੀ ਲਾਲ, ਬੱਲੇ ਨੀ ਗਿਰਧਾਰੀ ਲਾਲ। ਫੇਰ ਕੀ ਸੀ, ਫੇਰ ਭਾਈ ਮੈਂ ਪਹੁੰਚ ਗਈ ਆਪਣੇ ਪੇਕੇ ਘਰ। ਮੇਰੇ ਜਿਹੜੇ ਉਹ ਸੀ ਭਰਾ ਦੇ ਜਵਾਕ ਸੀ, ਭੱਜੇ ਭੱਜੇ ਆਏ। ਕਹਿੰਦਾ ਭੂਆ ਆ ਗਈ, ਭੂਆ ਆ ਗਈ, ਭੂਆ ਆ ਗਈ। ਕਹਿੰਦੇ ਹੈਂ, ਅੱਜ ਤਾਂ ਫੁੱਫੜ ਵੀ ਨਾਲ ਆਇਆ। ਕਹਿੰਦੇ ਫੁੱਫੜ ਤਾਂ ਕਦੇ ਪਹਿਲਾਂ ਨਾਲ ਨਹੀਂ ਆਇਆ। ਹੁਣ ਮੈਂ ਉਹਨਾਂ ਨੂੰ ਕੀ ਦੱਸਾਂ ਵੀ ਮੈਂ ਤਾਂ ਘਰੋਂ ਸੱਸ ਨਾਲ ਲੜ ਕੇ ਆਈ ਸੀ ਅੱਜ। ਮੈਨੂੰ ਕੀ ਪਤਾ ਸੀ ਗਿਰਧਾਰੀ ਲਾਲ ਮੇਰੇ ਬਿਨਾਂ ਰਹਿੰਦਾ ਨਹੀਂ ਹੈਗਾ। ਗਿਰਧਾਰੀ ਲਾਲ ਮੇਰੇ ਪਿੱਛੇ ਆ ਗਿਆ। ਜਦ ਮੈਂ ਬੱਸ ਚੋਂ ਉਤਰੀ, ਮੇਰੇ ਤਾਂ ਮੂਹਰੇ ਖੜਿਆ ਪਹਿਲਾਂ ਹੀ ਇਹ। ਹੁਣ ਮੈਂ ਉਹਨਾਂ ਨੂੰ ਕੀ ਦੱਸਾਂ? ਭਾਈ ਜਵਾਕ ਤਾਂ ਭੱਜੇ ਫਿਰਨ, ਕੋਈ ਕੁਛ ਲਿਆਵੇ ਖਾਣ ਨੂੰ, ਕੋਈ ਕੁਛ ਲਿਆਵੇ ਖਾਣ ਨੂੰ ਗਿਰਧਾਰੀ ਲਾਲ ਨੂੰ। ਪਤਾ ਫਿਰ ਕੀ ਹੋਇਆ? ਜਵਾਕਾਂ ਨੇ ਜਦੋਂ ਉਹਨੂੰ ਖਾਣ ਨੂੰ ਦਿੱਤਾ, ਜੈ ਵੱਡੇ ਦਾ ਚੀਜ਼ ਤਾਂ ਮਗਰੋਂ ਮੂੰਹ 'ਚ ਪਿਆ ਕਰੇ, ਬੁੱਲ ਐਡਾ ਅੱਠੇ ਤੱਕ ਲਟਕ ਕੇ ਆ ਜਾਇਆ ਕਰੇ। ਜਵਾਕ ਹੱਸਣ ਦੇਖ ਦੇਖ ਕੇ। ਜਵਾਕ ਕਹਿੰਦੇ, ਭੂਆ ਤੂੰ ਕਿੰਨੀ ਸੋਹਣੀ ਐ, ਮੇਰਾ ਫੁੱਫੜ ਤਾਂ ਜਮਾ ਵੀ ਸੋਹਣਾ ਨਹੀਂ, ਮੇਰੇ ਫੁੱਫੜ ਦੇ ਕਿੱਡੇ ਮੋਟੇ ਮੋਟੇ ਬੁੱਲ ਨੇ। ਕਹਿੰਦਾ ਮੇਰੇ ਫੁੱਫੜ ਦਾ ਨਾਂ ਤਾਂ ਬੁੱਲੜ ਹੋਣਾ ਚਾਹੀਦਾ ਸੀ। ਮੈਂ ਆਖਿਆ ਐਡੀ ਵ- ਕਿੱਡੀ ਕੁ ਗੱਲ ਐ, ਆਪਾਂ ਗਿਰਧਾਰੀ ਲਾਲ ਤੋਂ ਬਦਲ ਕੇ ਆਪਾਂ ਨਾਂ ਹੁਣ ਬੁੱਲੜ ਰੱਖ ਦਿੰਦੇ ਆ। ਫੇਰ ਕੀ ਸੀ, ਰੱਖਤਾ ਭਾਈ ਨਾਂ ਬੁੱਲੜ। ਫਿਰ ਮੈਂ ਕਿਹਾ, ਮੂਹਰੇ ਮੂਹਰੇ ਚੱਲ ਬੁੱਲੜਾ, ਤੇਰੇ ਮਗਰ ਝੂਲਦੀ ਆਵਾਂ। ਮੂਹਰੇ ਮੂਹਰੇ ਚੱਲ ਬੁੱਲੜਾ, ਤੇਰੇ ਮਗਰ ਝੂਲਦੀ ਆਵਾਂ।
ਮੂਹਰੇ ਮੂਹਰੇ ਚੱਲ ਬੁੱਲੜਾ, ਤੇਰੇ ਮਗਰ ਝੂਲਦੀ ਆਵਾਂ। ਮੂਹਰੇ ਮੂਹਰੇ ਚੱਲ ਬੁੱਲੜਾ, ਤੇਰੇ ਮਗਰ ਝੂਲਦੀ ਆਵਾਂ। ਮੂਹਰੇ ਮੂਹਰੇ ਚੱਲ ਬੁੱਲੜਾ, ਤੇਰੇ ਮਗਰ ਝੂਲਦੀ ਆਵਾਂ। ਮੂਹਰੇ ਮੂਹਰੇ ਚੱਲ ਬੁੱਲੜਾ, ਤੇਰੇ ਮਗਰ ਝੂਲਦੀ ਆਵਾਂ।